ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਨਵੀਂ ਜਾਣਕਾਰੀ ਹੈ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਮੈਨੂੰ ਕੈਨੇਡਾ ਦੇ ਵਿੱਚ ਨਵੇਂ ਨਵੇਂ ਐਕਸਪੀਰੀਅੰਸ ਹੋ ਰਿਹਾ ਅਤੇ ਉਹ ਐਕਸਪੀਰੀਅੰਸ ਮੈਂ ਤੁਹਾਡੇ ਤੱਕ ਇਸ ਲਈ ਸ਼ੇਅਰ ਕਰ ਰਿਹਾ ਕਿ ਸਾਡੇ ਜਿਹੜੇ ਬੱਚੇ ਹੈ, ਉਹ ਬੱਚੇ ਕੁਛ ਨਾ ਕੁਛ ਜ਼ਰੂਰ ਇਹਦੇ ਤੋਂ, ਜਿੰਨੀ ਕੁ ਆਪਣੇ ਕੋਲ ਜਾਣਕਾਰੀ ਹੈ ਔਰ ਐਕਸਪੀਰੀਅੰਸ ਹੈ। ਸਾਡੇ ਕੋਲ ਕਬੀਰ ਨੇ, ਕਬੀਰ ਆਪਣੇ Indian Institute of Hotel Management Shimla ਤੋਂ ਇਹਨਾਂ ਨੇ ਕੋਰਸ ਕੀਤਾ ਚਾਰ ਸਾਲ ਦਾ ਪਲੱਸ ਟੂ ਤੋਂ ਬਾਅਦ। ਇਹ ਕੋਰਸ ਜਿਹੜਾ ਹੈ ਆਪਣੇ ਪੰਜਾਬ 'ਚ ਵੀ ਹੁੰਦਾ, ਬਠਿੰਡੇ ਦੇ ਵਿੱਚ ਵੀ ਇੰਸਟੀਚਿਊਟ ਹੈਗਾ Indian Institute of Hotel Management state wise, Chandigarh ਵੀ ਹੈਗਾ ਬਿਆਲੀ ਸੈਕਟਰ ਦੇ ਵਿੱਚ, ਮੈਂ ਜਾਣਦਾ ਉੱਥੇ। ਅਤੇ ਪਰ ਕਬੀਰ ਨੇ ਇਹ ਚੰਡੀਗੜ੍ਹ ਰਹਿੰਦਿਆਂ ਹੋਇਆਂ ਇਹਨੇ ਜੁਆਇਨ ਕੀਤਾ ਸ਼ਿਮਲਾ। ਕਬੀਰ, ਪਹਿਲਾਂ ਤਾਂ thank you ਤੁਹਾਡਾ, ਤੁਸੀਂ ਰਾਈਡ ਵੀ ਦੇ ਰਹੇ ਹੋ ਔਰ ਮੈਨੂੰ ਸੈਕਿੰਡ ਜਾਣਕਾਰੀ ਵੀ ਦੇ ਰਹੇ ਹੋ। ਕਬੀਰ ਚੰਡੀਗੜ੍ਹ ਰਹਿੰਦਾ ਅਤੇ Kabir Indian Institute of Hotel Management ਦਾ ਚਾਰ ਸਾਲ ਦਾ ਕੋਰਸ, ਜਿਹੜਾ ਤਕਰੀਬਨ ਸੱਠ ਹਜ਼ਾਰ ਬੱਚੇ ਨੇ ਐਂਟਰੈਂਸ ਦਿੱਤਾ ਅਤੇ ਤੁਹਾਡਾ ਬਾਈ ਸੌ ਤੇਈਵਾਂ ਰੈਂਕ ਸੀਗਾ, ਅਤੇ ਤੁਸੀਂ ਬਿਆਲੀ ਸੈਕਟਰ ਵਾਲਾ ਕਿਉਂ ਨਹੀਂ ਚੁਣਿਆ ਅਤੇ ਤੁਸੀਂ ਸ਼ਿਮਲੇ ਵਾਲਾ ਕਿਉਂ ਚੁਣਿਆ, ਇਹ ਕੀ ਗੱਲ ਹੈ?
ਸਰ, ਪਹਿਲਾਂ ਤਾਂ ਮੇਰੇ ਹੱਥ ਵਿੱਚ ਨਹੀਂ ਸੀਗਾ ਇਹ।
ਹੂੰ
ਅਸੀਂ ਜਦੋਂ ਕਾਉਂਸਲਿੰਗ 'ਚ ਬਹਿੰਦੇ ਹਾਂ ਨਾ, ਥੋੜ੍ਹਾ ਰੈਂਕਿੰਗ ਸਿਸਟਮ ਹੁੰਦਾ ਅਤੇ ਚੰਡੀਗੜ੍ਹ ਕਾਫੀ ਉੱਚੇ ਰੈਂਕ 'ਤੇ ਆਉਂਦਾ।
ਹਾਂਜੀ,
ਸੋ ਪਹਿਲੇ ਸੌ ਬੱਚੇ ਜਾਂ ਪਹਿਲੇ ਦੋ ਸੌ ਬੱਚੇ, ਤਿੰਨ ਸੌ ਬੱਚੇ ਉੱਥੇ ਛਾਂਟੀ ਹੋ ਜਾਂਦੇ ਆ।
ਹਾਂ, ਅੱਛਾ, ਚੰਡੀਗੜ੍ਹ ਆਉਂਦੇ ਹੀ ਨਹੀਂ ਗੇ ਉਹ,
ਨਹੀਂ ਨਹੀਂ, ਉਹ ਉਹ ਆਪਟ ਕਰ ਲੈਂਦੇ ਆ ਤਾਂ ਉਹਨਾਂ ਨੂੰ ਮਿਲਦਾ,
ਉਹਨਾਂ ਨੂੰ ਮਿਲਦਾ। ਅੱਛਾ, ਪ੍ਰੈਫਰੈਂਸ ਹੋ ਜਾਂਦੀ ਹੈ।
ਪ੍ਰੈਫਰੈਂਸ ਹੋ ਜਾਂਦੀ ਹੈ ਜੀ।
ਓਕੇ, ਇਹਦਾ ਮਤਲਬ ਚੰਡੀਗੜ੍ਹ ਦੀ ਰੈਂਕਿੰਗ ਜ਼ਿਆਦਾ ਹੈ?
ਤਾਂ ਅਸੀਂ ਤਾਂ ਜਿਹੜੇ ਰੈਂਕ ਬਹੁਤ ਜ਼ਿਆਦਾ ਹੈ ਜੀ, ਉਹ ਟੌਪ ਥ੍ਰੀ ਜਾਂ ਫਾਈਵ ਕਾਲਜਸ 'ਚ ਆਉਂਦਾ ਹੋਣਾ ਆਪਣੇ ਕੰਟਰੀ ਦੇ।
ਉਹ ਅੱਛਾ, ਗੁੱਡ। ਇੰਡੀਆ ਦੇ।
ਹਾਂਜੀ, ਇੰਡੀਆ।
ਓਕੇ ਓਕੇ,
ਸਿਮਿਲਰਲੀ ਆਪਣਾ ਜਿਵੇਂ ਦਿੱਲੀ ਪੂਸਾ ਹੈਗਾ ਜੀ, ਉਹ ਟੌਪ ਵਨ 'ਤੇ ਹੈ, ਫਿਰ ਬੰਬੇ ਹੈ, ਫਿਰ ਬੈਂਗਲੌਰ ਹੈ, ਫਿਰ ਚੰਡੀਗੜ੍ਹ ਹੈ ਜੀ।
ਹਾਂ, ਹੂੰ, ਅੱਛਾ, ਪੂਸਾ ਐਗਰੀਕਲਚਰ ਦਾ ਵੀ ਹੈ ਅਤੇ ਫੂਡ ਦਾ ਵੀ ਹੈ।
ਫੂਡ ਦਾ।
ਉਹ ਮੈਂ ਆ ਮੈਨੂੰ ਨਵੀਂ ਜਾਣਕਾਰੀ ਦੇ ਦਿੱਤੀ ਹੈ, ਮੈਂ ਤਾਂ ਐਗਰੀਕਲਚਰ ਦਾ ਹੀ ਸਮਝੀ ਜਾਂਦਾ ਸੀ ਪੂਸਾ।
ਨਹੀਂ ਜੀ ਨਹੀਂ, ਦਿੱਲੀ ਪੂਸਾ ਮੇਨ ਹੈ ਜੀ ਸਾਡਾ, ਮਤਲਬ ਉਹ ਸਾਡੀ ਜਿਹਨੂੰ ਕਹਿੰਦੇ ਆ, ਉੱਥੋਂ ਸਾਰਾ ਕੁਝ ਡਰਿਵਨ ਹੁੰਦਾ, ਸਾਰੇ ਐਗਜ਼ਾਮ, ਸਾਰੇ ਪੇਪਰ, ਸਾਰਾ ਮੋਡਿਊਲ ਉੱਥੇ ਡਿਜ਼ਾਈਨ ਹੁੰਦਾ ਜੀ।
ਅੱਛਾ, ਜਿਹੜੇ ਬੱਚੇ ਹੁਣ ਏਜੰਟਾਂ ਦੇ ਕਹਿਣ ਦੇ ਉੱਤੇ ਜਾਂ ਇਸ਼ਤਿਹਾਰ ਦੇਖ ਕੇ ਵੀ ਸਾਢੇ ਪੰਜ ਬੈਂਡ ਵਾਲਾ ਕੈਨੇਡਾ, ਛੇ ਬੈਂਡ ਵਾਲਾ ਕੈਨੇਡਾ, ਅਤੇ ਇੱਕ ਸਮੈਸਟਰ ਦੀ ਫੀਸ ਭਰੋ ਅਤੇ ਵੀਜ਼ਾ ਤੁਹਾਡਾ ਪੱਕਾ, ਅਤੇ ਤੁਹਾਨੂੰ ਕੁਛ ਨਹੀਂ ਕਰਨ ਦੀ ਲੋੜ, ਅਤੇ ਅਸੀਂ ਤੁਹਾਨੂੰ ਉੱਥੇ ਰਿਹਾਇਸ਼ ਦਾ ਵੀ ਪ੍ਰਬੰਧ ਕਰ ਦਿਆਂਗੇ, ਤੁਹਾਨੂੰ ਸਾਰਾ ਕੁਛ ਕਰ ਦਿਆਂਗੇ, ਉਹਨਾਂ ਬੱਚਿਆਂ ਲਈ ਤੁਹਾਡੀ ਕੀ ਐਡਵਾਈਜ਼ ਹੈ? ਅਤੇ ਜਿਹੜੇ ਬੱਚੇ ਪਲੱਸ ਟੂ ਕਰਕੇ ਹੋਟਲ ਲਾਈਨ ਚੁਣਨਾ ਚਾਹੁੰਦੇ ਹੈ, ਉਹ ਕਿਉਂ ਹੋਟਲ ਲਾਈਨ ਚੁਣਨ? ਯਾਨੀ ਮੇਰਾ ਮਤਲਬ ਹੈ ਆਰਟਸ ਵਾਲੀ ਬੀ ਏ ਨਾਲੋਂ ਵੱਖਰਾ ਹੋਟਲ ਲਾਈਨ ਦਾ ਡਿਫਰੈਂਟ ਡਿਫਰੈਂਸ ਕਿਵੇਂ ਹੈ?
ਸਰ, ਡਿਫਰੈਂਸ ਇੱਦਾਂ ਹੈ ਜੀ, ਸਭ ਤੋਂ ਪਹਿਲਾਂ ਤਾਂ ਸਪੋਜ਼ ਕਰੋ ਤੁਸੀਂ ਕੀਤੀ ਬੀ ਐਸ ਸੀ ਨਾਰਮਲ, ਇੱਦਾਂ ਹੀ ਕੀਤੀ ਬੀ ਕੌਮ ਮੈਕਸੀਮਮ, ਤੁਸੀਂ ਕੀ ਐਕਸਪੈਕਟ ਕਰਦੇ ਹੋ ਤੁਹਾਨੂੰ ਅੱਜ ਇੰਡੀਆ ਦੇ ਟਾਈਮ ਵਿੱਚ ਕੀ ਜੋਬ ਮਿਲੇਗੀ?
ਹਾਂਜੀ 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 ਹੂੰ
ਨਾਰਮਲ ਅਸੀਂ ਐਕਸਪੈਕਟ ਕਰਦੇ ਹਾਂ ਸਾਨੂੰ ਕਿਸੇ ਬੀ ਪੀ ਓ 'ਚ ਮਿਲ ਜਾਏਗੀ, ਬੀ it salary ਪੰਦਰਾਂ ਹਜ਼ਾਰ, ਵੀਹ ਹਜ਼ਾਰ, ਜੋ ਵੀ ਮਤਲਬ, ਹਾਂ, ਡਿਪੈਂਡਿੰਗ ਔਨ your capabilities ਹੈ ਨਾ ਜੀ।
ਹੂੰ ਹਾਂ, ਕਾਲ ਸੈਂਟਰ। ਉਹ ਵੀ ਬੰਗਲੌਰ, ਦਿੱਲੀ, ਕੈਲਕਟਾ, ਮਦਰਾਸ, ਇਸ ਤਰ੍ਹਾਂ ਦੀ, ਹੈ ਨਾ?
ਦਿੱਲੀ, ਹਾਂਜੀ, ਸਹੀ ਗੱਲ ਹੈ ਜੀ। ਇੱਦਾਂ ਹੀ ਜੇ ਆਪਾਂ ਹੋਟਲ ਮੈਨੇਜਮੈਂਟ ਕਰੀਏ, ਇੱਕ ਤਾਂ ਜੀ ਤੁਸੀਂ ਆਪਣੇ ਆਪ ਹੁਨਰ ਸਿੱਖ ਲਿਆ, ਕੱਲ੍ਹ ਨੂੰ ਸਕਿੱਲ ਆ ਗਈ ਜੀ।
ਹੂੰ ਤੁਹਾਡੇ ਹੱਥ 'ਚ ਸਕਿੱਲ ਆ ਗਈ। ਹੂੰ
ਅਤੇ ਉਸ ਅੱਜ ਵਰਲਡ ਦੀ ਸਭ ਤੋਂ ਜ਼ਿਆਦਾ ਜਿਹੜੀ ਇਕਨੋਮੀ ਬੂਮ 'ਤੇ ਹੈ ਨਾ ਜੀ, ਕੋਵਿਡ ਤੋਂ ਬਾਅਦ ਵੀ ਇੰਪੈਕਟ ਵੀ ਉਨਾ ਹੀ ਹੋਇਆ, ਪਰ ਬੂਮ 'ਤੇ ਸਭ ਤੋਂ ਜ਼ਿਆਦਾ ਹੈਗੀ ਹੈ ਟੂਰਿਜ਼ਮ।
ਹੂੰ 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 ਟੂਰਿਜ਼ਮ।
ਤੁਸੀਂ ਇੰਡੀਆ ਦਾ ਟੂਰਿਜ਼ਮ ਲੈ ਲਓ, ਤੁਸੀਂ ਕੋਈ ਫੋਰਨ ਕੰਟਰੀ ਦਾ ਲੈ ਲਓ, ਜੇ ਤੁਸੀਂ ਟੂਰਿਜ਼ਮ ਇੰਡਸਟਰੀ ਨਾਲ ਐਸੋਸੀਏਟ ਹੋ, ਤੁਸੀਂ ਕਦੇ ਘਰ ਨਹੀਂ ਬੈਠੋਗੇ, ਤੁਸੀਂ ਕੁਛ ਨਾ ਕੁਛ ਆਪਣੇ ਲਈ ਜ਼ਰੂਰ ਕਰ ਲਓਗੇ।
ਹੂੰ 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 ਬਿਲਕੁਲ, ਹਾਂ, ਬਿਲਕੁਲ ਬਿਲਕੁਲ ਸਹੀ।
ਠੀਕ ਹੈ ਜੀ। ਹੁਣ ਇੱਦਾਂ ਹੀ ਜੇ ਆਪਾਂ ਦੇਖੀਏ, ਵੱਡੇ ਵੱਡੇ ਜਿਹੜੇ ਆਪਣੀ ਕੰਪਨੀਜ਼ ਹੈ, ਜਿਵੇਂ ਟਾਟਾ ਹੋ ਗਈ, I T C ਹੋ ਗਈ, ਓਬਰੋਇਜ਼ ਹੋ ਗਿਆ, ਇਹ ਸਾਰੇ ਇਹ ਇੰਸਟੀਚਿਊਟ 'ਚ ਆਉਂਦੇ ਆ ਖੁਦ ਪਲੇਸਮੈਂਟ ਲੈਣ, ਅਤੇ ਮੈਨੇਜਰੀਅਲ ਪੋਸਟ ਤੋਂ ਸ਼ੁਰੂ ਹੁੰਦੇ ਨੇ ਅਤੇ ਡਾਊਨਫਾਲ ਸਾਰੇ ਪੋਸਟ ਇਹ ਇੱਥੋਂ ਹੀ ਲੈਂਦੇ ਨੇ।
ਹਾਂਜੀ ਹਾਂਜੀ ਠੀਕ ਹੈ ਜੀ। ਹੂੰ ਠੀਕ ਹੈ।
ਸੋ ਅਗਰ ਤੁਸੀਂ ਵਧੀਆ ਆਪਣੀ ਐਜੂਕੇਸ਼ਨ ਕਰਦੇ ਹੋ, ਵਧੀਆ ਤੁਹਾਡੇ ਕਮਿਊਨੀਕੇਸ਼ਨ ਸਕਿੱਲਸ ਹੈ, ਤੁਸੀਂ ਵਧੀਆ ਡਰੈਸਅਪ ਹੋ ਕੇ ਜਾਂਦੇ ਹੋ, ਸੋ ਡੈਫੀਨੇਟਲੀ ਤੁਹਾਡੀ starting package ਰਫਲੀ ਅਰਾਊਂਡ ਫਿਫਟੀ ਥਾਊਸੈਂਡ ਰੁਪੀਸ ਤੋਂ ਸ਼ੁਰੂ ਹੁੰਦਾ ਹੈ।
ਹੂੰ ਹੂੰ Fifty thousand.
ਹਾਂਜੀ।
ਅਤੇ ਜੇ ਆਪਾਂ ਕੈਨੇਡਾ ਦੀ ਗੱਲ ਕਰੀਏ?
ਜੇ ਆਪਾਂ ਕੈਨੇਡਾ ਦੀ ਗੱਲ ਕਰੀਏ ਜੀ, ਤੁਸੀਂ ਦੱਸੋ ਮੈਨੂੰ, ਅੱਜ ਆਪਾਂ ਸਾਰੇ ਆਪ ਕੈਨੇਡਾ ਆਏ, ਬਿਲਕੁਲ ਕੈਨੇਡਾ ਸਾਨੂੰ welcome ਕੀਤਾ, ਬਟ ਕੈਨੇਡਾ ਵਿੱਚ ਜੋਬਸ ਹੈਗੀਆਂ ਨੇ?
ਹੂੰ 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 ਹੂੰ
ਜਿਹੜੇ ਕੋਰਸ ਆਪਾਂ ਕਰ ਰਹੇ ਹਾਂ, ਜਿਵੇਂ ਆਪਾਂ ਕਰਦੇ ਹਾਂ ਆਫਿਸ ਐਡਮਿਨ, ਕਿਹੜੇ ਆਫਿਸ ਐਡਮਿਨ 'ਚ ਉਹਨੂੰ ਅੱਗੇ ਜਾ ਕੇ ਜੋਬ ਮਿਲੇਗੀ?
ਕਿਸੇ 'ਚ ਵੀ ਨਹੀਂ।
ਕਿਸੇ 'ਚ ਨਹੀਂ ਮਿਲੇਗੀ ਸਰ।
ਹਾਂਜੀ
ਸਿਮਿਲਰਲੀ ਆਪਣਾ ਹੈਲਥ ਵਰਕਰਸ ਆ ਰਹੇ ਨੇ,
ਹਾਂਜੀ।
for sake of doing studies ਆਪਾਂ ਪੜ੍ਹਾਈ ਕਰ ਲੈਂਦੇ, ਪਰ ਆਪਾਂ ਨੂੰ ਅੱਗੇ ਉਹਦੇ ਜੋਬ ਓਰੀਐਂਟੇਸ਼ਨ ਕਿੰਨੇ ਮਿਲਦੇ?
ਹੂੰ
ਪਰ ਕੈਨੇਡਾ ਵਿੱਚ ਆਉਣ ਵਾਲੇ ਟਾਈਮ 'ਚ ਜਾਂ ਹੁਣ ਵੀ ਇੰਨੇ ਰੈਸਟੋਰੈਂਟਸ ਜਾਂ ਇੰਨੇ ਆਪਣੇ ਹੋਟਲਸ ਅਪਕਮਿੰਗ ਪਾਈਪਲਾਈਨ 'ਚ ਨੇ।
ਹੂੰ ਹੂੰ
ਸੋ ਡੈਫੀਨੇਟਲੀ ਬੰਦਾ ਜਿਵੇਂ ਏਅਰਲਾਈਨਸ ਹੈ, ਕਿਉਂਕਿ ਆਪਣੇ ਹੋਸਪਿਟੈਲਿਟੀ ਨਾ ਸਿਰਫ ਲਿਮਿਟਿਡ ਹੋਟਲਸ ਅਤੇ ਰੈਸਟੋਰੈਂਟ ਤੱਕ ਨਹੀਂ ਹੈ ਜੀ, ਰਿਟੇਲ ਸੈਕਟਰ, ਜਿੰਨੇ ਵੀ ਤੁਹਾਡੀ ਮਤਲਬ ਕੱਪੜਿਆਂ ਦੀ ਦੁਕਾਨ, ਜਿਵੇਂ ਆਪਾਂ ਵੱਡੇ ਵੱਡੇ ਬ੍ਰਾਂਡਸ ਕਹਿੰਦੇ ਆ, ਲੂਈ ਵਿਟੋਨ, ਲੈਵਿਸ ਅਤੇ ਤੁਹਾਡਾ ਬਨਾਨਾ ਰਿਪਬਲਿਕ, ਐਕਸ ਵਾਈ ਜ਼ੈਡ ਕੋਈ ਵੀ, ਉਹ ਸਾਰਿਆਂ ਵਿੱਚ ਜੋਬ ਤੁਹਾਡੀ ਓਪਰਚੁਨਿਟੀ ਖੁੱਲ੍ਹ ਜਾਂਦੀ ਹੈ ਏਅਰਪੋਰਟ 'ਤੇ, ਹਰ ਜਗ੍ਹਾ।
ਹੂੰ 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 ਹਾਂਜੀ ਹਾਂਜੀ। ਹੂੰ ਹਾਂਜੀ ਹਾਂਜੀ। ਹੂੰ
ਸੋ ਮੈਨੂੰ ਲੱਗਦਾ ਕਿ ਇਹ ਤਾਂ ਕਾਫੀ ਵੱਡਾ ਸੈਕਟਰ ਹੈ ਅਤੇ ਹਰ ਬੰਦੇ ਨੂੰ ਜਿਹਨੂੰ ਜਲਦੀ ਜੋਬ ਸਿਕਿਉਰ ਚਾਹੀਦੀ ਹੈ ਆਪਣੀ, they should pursue this career, ਪਰ ਉਹਦੇ ਵਿੱਚ ਪੜ੍ਹਾਈ ਕਰਨੀ ਜ਼ਰੂਰ ਹੈ।
ਹੂੰ ਹੂੰ
ਆਪਾਂ ਫੋਰ ਸੇਕ ਆਫ ਸਟੱਡੀ ਜਦ ਤੱਕ ਕਰਾਂਗੇ, ਤਦ ਤੱਕ ਕੋਈ ਵੀ ਜੋਬ, ਕੋਈ ਵੀ ਜਾਂ ਪੜ੍ਹਾਈ ਜਾਂ ਕੋਈ ਵੀ ਐਜੂਕੇਸ਼ਨ ਸਾਨੂੰ ਜੋਬ ਇੱਕ ਟਾਈਮ ਤੱਕ ਦੇਗੀ, ਉਸ ਤੋਂ ਬਾਅਦ ਨਹੀਂ ਦੇਗੀ।
ਕਬੀਰ, ਮੈਨੂੰ ਇੱਕ ਗੱਲ ਦੱਸੋ, ਜਿਹੜੇ ਬੱਚੇ ਪਲੱਸ ਟੂ ਤੋਂ ਬਾਅਦ ਇੱਥੇ ਆ ਕੇ ਹੋਟਲ ਇੰਡਸਟਰੀ ਦਾ ਕੋਈ ਡਿਪਲੋਮਾ, ਡਿਗਰੀ ਕੋਰਸ ਕਰਨਾ ਚਾਹੁੰਦੇ ਹੈ, ਉਹ ਠੀਕ ਹੈ ਤੁਹਾਡੇ ਨਜ਼ਰ ਦੇ ਵਿੱਚ, ਜਾਂ Indian Institute of Hotel Management ਦਾ ਸ਼ਿਮਲਾ, ਚੰਡੀਗੜ੍ਹ, ਬਠਿੰਡਾ ਜਾਂ ਜਿਹੜੇ ਸਟੇਟ ਇੰਸਟੀਚਿਊਟ ਦੇ ਸਰਕਾਰੀ ਹੈ, ਉਹ ਤੁਹਾਨੂੰ ਠੀਕ ਲੱਗਦੇ ਹੈ? ਫਾਈਨੈਂਸ਼ਲੀ ਵੀ ਤੁਸੀਂ ਉਹਨੂੰ ਕੰਪੈਰੀਜ਼ਨ ਕਰਿਓ। ਮੈਂ ਤੁਹਾਨੂੰ ਚੰਡੀਗੜ੍ਹ ਬੈਠ ਕੇ ਨਹੀਂ ਦੇਖਣਾ ਚਾਹੁੰਦਾ, ਤੁਸੀਂ ਪੰਜਾਬ 'ਚ ਬੈਠ ਕੇ ਇੱਕ ਨਾਰਮਲ ਮਿਡਲ ਫੈਮਿਲੀ ਦਾ ਜਿਹੜਾ ਬੱਚਾ ਹੈ, ਉਹਨੂੰ ਕੀ ਐਡਵਾਈਸ ਕਰਦੇ ਹੋ?
ਬਿਲਕੁਲ ਜੀ, ਮੈਂ ਕਹਿੰਦਾ ਜੇ ਬੱਚਾ ਚੰਡੀਗੜ੍ਹ ਜਾਂ ਕੋਈ ਵੱਡੇ ਸ਼ਹਿਰ 'ਚ ਜਾਂਦਾ ਹੈ, ਓਬਵੀਅਸਲੀ ਮਤਲਬ ਆਪਾਂ ਉੱਥੇ ਹੋਸਟਲ ਫੈਸਿਲਿਟੀ ਅਵੇਲੇਬਲ ਹੁੰਦੀ ਹੈ ਹਰ ਕਾਲਜ ਦੀ, ਕਿ ਤੁਹਾਨੂੰ ਕੋਈ ਬਾਹਰ ਰਹਿਣ ਦੀ ਜਾਂ ਬਾਹਰ ਐਕਸਟਰਾ ਕਮਰਾ ਰਹਿ ਕੇ ਰਹਿਣ ਦੀ ਲੋੜ ਨਹੀਂ।
ਹੂੰ ਹੂੰ ਹੂੰ
ਤੁਹਾਡੇ ਕੋਲ ਜੇ ਅਗਰ ਤੁਹਾਡੇ ਮੈਰਿਟਸ ਵਧੀਆ, ਤੁਹਾਨੂੰ ਹੋਸਟਲ ਮਿਲੂਗਾ, ਉਹਦੇ ਵਿੱਚ ਹੀ ਸਾਰੇ ਮੀਲਸ ਇਨਕਲੂਡਡ ਹੁੰਦੇ ਆ, ਬ੍ਰੇਕਫਾਸਟ ਤੋਂ ਲੈ ਕੇ ਡਿਨਰ ਤੋਂ ਲੈ ਕੇ ਲੰਚ, ਟੀ ਟਾਈਮ, ਸਭ ਕੁਝ, everything is included in that.
ਹੂੰ ਹੂੰ
Plus ਬੱਚੇ ਨੂੰ ਨਵਾਂ ਐਕਸਪੋਜ਼ਰ ਬਹੁਤ ਮਿਲਦਾ। ਹੁਣ ਤੁਸੀਂ ਕੈਨੇਡਾ ਆ ਗਏ ਬਾਰ੍ਹਵੀਂ ਕਰਕੇ, ਇੱਥੇ ਆ ਕੇ ਤੁਸੀਂ ਡਿਪਲੋਮਾ ਕਰ ਲਿਆ। ਜੋ ਅਸੀਂ ਦੇਖ ਰਹੇ ਹਾਂ ਇੱਥੇ ਕੈਨੇਡਾ ਦੇ ਕਾਲਜਿਸ ਤੁਹਾਨੂੰ ਪੜ੍ਹਾ ਥੋੜ੍ਹਾ ਨਾ ਰਹੇ ਆ ਜੀ,
ਹੂੰ
ਇੱਕ ਇੱਕ ਰੂਮ ਜਾਂ ਪੰਜ ਪੰਜ ਕਮਰਿਆਂ ਵਾਲੇ ਕਾਲਜਿਸ ਨੇ, ਤੁਹਾਨੂੰ ਕਿੰਨਾ ਕੁ ਸਮਝਾ ਦੇਣਗੇ ਉਹ। ਸਿਮਿਲਰਲੀ ਸਾਡੇ ਜਿਵੇਂ I H M Shimla, ਉੱਥੇ ਪ੍ਰੋਪਰ ਲੈਬਸ ਬਣੀਆਂ ਹੋਈਆਂ ਹਰ ਚੀਜ਼ ਦੀਆਂ।
ਹੂੰ
ਅਗਰ ਤੁਹਾਡੀ ਬੇਕਰੀ ਹੈ ਤਾਂ ਤੁਹਾਡੇ ਕੋਲ ਇੱਕ ਫੁੱਲ ਫਲੈਜ ਹੋਟਲ ਵਰਗੀ ਕਿਚਨ ਹੈ, ਸੋ ਤੁਸੀਂ ਉੱਥੇ ਪ੍ਰੋਪਰ ਟ੍ਰੇਨਿੰਗ ਲੈ ਰਹੇ ਹੋ।
ਅੱਛਾ ਜੀ। ਹੂੰ ਜੀ।
Similarly kitchen, similarly front office, housekeeping, everything ਜੀ।
ਠੀਕ ਹੈ।
ਰਹੀ ਖਰਚੇ ਦੀ ਗੱਲ ਜੀ, ਚਾਰ ਤੋਂ ਪੰਜ ਲੱਖ ਵਿੱਚ ਤੁਹਾਡੀ ਡਿਗਰੀ ਹੋ ਜਾਂਦੀ ਹੈ ਪੂਰੀ। ਵੇ ਪੰਜ ਲੱਖ।
ਚਾਰ ਤੋਂ ਇੰਡੀਅਨ ਪੈਸੇ ਚਾਰ ਸਾਲ ਦੀ,
ਹਾਂਜੀ ਜੀ, ਹਾਂਜੀ। ਇਸ ਤੋਂ ਜ਼ਿਆਦਾ ਕੀ ਚਾਹੀਦਾ ਤੁਹਾਨੂੰ?
ਤੇ education plus two.
Plus two education
ਅੱਛਾ, ਇੱਕ ਦੱਸਿਓ, ਇਹਦੇ 'ਚ ਸਾਈ ਸਬਜੈਕਟ ਜਿੱਦਾਂ ਹੁੰਦੇ ਆ, ਸਬਜੈਕਟ ਕੋਈ ਵੀ ਨਾਰਮਲ ਬੀ ਏ ਜਿਹੜਾ, sorry, normal plus two entrance ਲਈ?
ਨਾਰਮਲ। ਹਾਂਜੀ, ਨਹੀਂ, that is aptitude test ਹੁੰਦਾ ਜੀ ਬੇਸਿਕਲੀ ਉਹ, ਜਿਵੇਂ ਆਪਣੇ ਬੇਸਿਕ ਐਪਟੀਟਿਊਡ ਹੁੰਦੇ ਆ, ਉੱਦਾਂ ਦੇ ਟੈਸਟ ਹੁੰਦੇ ਆ।
ਓਕੇ, ਮੈਂ ਸਮਝ ਗਿਆ, ਸਮਝ ਗਿਆ। ਐਂਟਰੈਂਸ ਹੁੰਦਾ ਔਰ ਉਹ ਇੰਡੀਆ ਲੈਵਲ ਦਾ ਹੁੰਦਾ।
ਹਾਂਜੀ ਹਾਂਜੀ।
ਔਰ ਕਿੰਨੀਆਂ ਸੀਟਾਂ ਹੈ ਟੋਟਲ
ਹੁਣ ਤਾਂ ਕਾਫੀ ਹੋ ਗਈ ਹੋਣੀ ਹੈ ਮੇਰੇ ਹਿਸਾਬ ਨਾਲ ਜੀ, ਮੈਨੂੰ ਐਗਜ਼ੈਕਟ ਮੈਂ ਦੀ ਮੇਰਾ ਮੇਰਾ ਟਾਰਗੇਟ ਸੀਗਾ ਕਿ ਮੈਂ ਸਰਕਾਰੀ ਕਾਲਜ 'ਚ ਹੀ ਜਾਣਾ, ਕਿਉਂਕਿ ਹੁਣ ਚਿਤਕਾਰਾ ਹੋ ਗਿਆ ਤੁਹਾਡਾ, ਰਿਆਤ ਬਾਹਰਾ ਹੋ ਗਿਆ।
ਤੁਹਾਡੇ ਵਾਰੀ ਕਿੰਨੀਆਂ ਸੀ? ਉਹ ਗੁੱਡ। ਹਾਂ, ਇਹ ਇੱਕ ਇੱਕ ਆਹ ਗੱਲ ਜ਼ਰੂਰ ਕਰੀ, ਕਿਉਂਕਿ ਨਾ ਮੈਂ ਦੇਖਿਆ ਬਹੁਤ ਸਾਰੇ ਕਹਿੰਦੇ ਆ ਵੀ ਅਸੀਂ ਇੱਥੋਂ ਥੋੜ੍ਹੇ ਜਿਹੇ ਦਿਨ ਹੋਟਲ 'ਤੇ ਲਾਈਏ, ਸਰਟੀਫਿਕੇਟ ਲਈਏ ਜਾਂ ਬੇਕਰੀ ਬੁਕਰੀ 'ਤੇ ਲਾਈਏ ਅਤੇ ਅਸੀਂ ਵੀਜ਼ਾ ਲਵਾ ਲਈਏ। ਉਹਨਾਂ ਨੂੰ ਕੀ ਐਡਵਾਈਸ ਹੈ ਤੁਹਾਡੀ?
ਵੀ ਦੇਖੋ ਜੀ, ਅਗਰ ਕਿਸੇ ਦਾ ਅਲਟੀਮੇਟ ਗੋਲ ਹੈ ਕਿ ਉਹਨੇ ਕੈਨੇਡਾ ਹੀ ਲੈਂਡ ਕਰਨਾ ਬਸ, ਹੋਰ ਕੁਝ ਨਹੀਂ, ਮਤਲਬ ਉਹਨਾਂ ਨੇ ਕੁਝ ਫਿਊਚਰ ਬਾਰੇ ਨਹੀਂ ਹੋਟਲ ਦੇਖਣਾ, ਫਿਰ ਤਾਂ ਮੈਂ ਮਤਲਬ ਬੜਾ ਓਨੈਸਟ ਜਿਹਾ ਆਨਸਰ ਦਊਂਗਾ।
ਹੂੰ ਹੂੰ ਹੂੰ
ਅਗਰ ਉਹਨਾਂ ਜਗ੍ਹਾ ਤੇ ਮੈਂ ਹੋਊਂਗਾ, ਮੈਂ ਵੀ ਕਹੂੰਗਾ ਠੀਕ ਹੈ ਯਾਰ, ਬਟ ਮੇਰੇ ਫਿਊਚਰ ਤਾਂ ਕੁਝ ਨਹੀਂ ਹੈ ਜੀ।
ਹੂੰ ਫਿਊ ਫਿਊਚਰ ਕੀ ਆ ਉਹਦਾ?
ਹੁਣ ਜੇ ਮੈਂ ਸਪੋਜ਼ਡਲੀ ਮਤਲਬ ਮੈਂ ਇਸ ਵੇਲੇ ਵੀ ਹੋਟਲਸ ਲਾਈਨ 'ਚ ਹੀ ਹਾਂ, ਹੁਣ ਜਦੋਂ ਮੇਰੇ ਸਾਹਮਣੇ ਬੱਚਾ ਆਉਂਦਾ, ਮੈਂ ਦੇਖਦੇ ਦੱਸ ਦਿੰਦਾ ਕਿ ਬੱਚਾ ਕੰਮ ਕਰ ਪਾਏਗਾ ਮੇਰੇ ਕੋਲ ਕਿ ਨਹੀਂ ਕਰ ਪਾਏਗਾ।
ਹਾਂ। ਹੂੰ ਹੂੰ
ਸੋ ਮੈਂ ਹਾਇਰ ਹੀ ਨਹੀਂ ਕਰਦਾ ਜੀ, ਕਿਉਂਕਿ ਕੈਨੇਡਾ ਵਿੱਚ ਤਾਂ ਮੇਰੇ ਕੋਲ ਹਰ ਮਿੰਟ ਦੇ ਮੈਂ ਪੈਸੇ ਦਿੰਦਾ, ਮੈਂ ਕਿਸੇ ਨੂੰ ਵਿਹਲਾ ਤਾਂ ਖੜ੍ਹ ਨਹੀਂ ਸਕਦਾ।
ਹੂੰ ਹੂੰ
ਅਗਰ ਉਹ ਬੱਚਾ ਕੰਮ ਲਈ ਰੈਡੀ ਹੈ ਅਤੇ ਉਹ ਕੰਮ ਕਰ ਸਕਦਾ, ਤਾਂ ਹੀ ਮੈਂ ਉਹਨੂੰ ਰੱਖਾਂਗਾ ਜੀ।
ਹੂੰ ਹੂੰ
ਸੋ ਜੇ ਤੁਸੀਂ ਲਰਨਿੰਗ ਪਹਿਲਾਂ ਹੀ ਕੀਤੀ ਹੋਈ ਹੈ ਇੰਡੀਆ 'ਚ, ਕਾਫੀ ਜ਼ਿਆਦਾ ਤੁਹਾਨੂੰ ਆਂਦਾ, ਐਕਸਪੀਰੀਅੰਸ ਹੈਗਾ, ਤੁਹਾਨੂੰ ਇੱਥੇ ਰੈੱਡ ਕਾਰਪੇਟ ਵਿਸ਼ਾ ਮਿਲੂਗਾ।
ਹੂੰ ਹੂੰ
ਇਹ ਫਾਇਦਾ ਹੋ ਜਾਂਦਾ ਜੀ।
ਅੱਛਾ, ਤੁਹਾਡੇ ਹਿਸਾਬ ਨਾਲ ਕਬੀਰ, ਹੋਟਲ ਇੰਸਟੀਚਿਊਟ ਜਿਹੜੇ ਗਵਰਨਮੈਂਟ ਦੇ ਹੈ, ਉਹਦੇ 'ਚ ਹੀ ਐਡਮਿਸ਼ਨ ਲੈਣੀ ਚਾਹੀਦੀ ਹੈ? ਪਹਿਲੀ ਗੱਲ ਤਾਂ ਇਹ ਹੈ, ਚਾਰ ਸਾਲ ਦਾ ਉੱਥੋਂ ਕਰਕੇ ਆਉਣਾ ਚਾਹੀਦਾ, ਅਤੇ ਇਹਦੇ ਲਈ ਪੀ ਆਰ ਕਿੰਨੀ ਕੁ ਸੌਖੀ ਹੈਗੀ ਹੈ?
ਜੀ। ਅੱਜ ਕੱਲ੍ਹ ਦੇ ਐਕਸਪ੍ਰੈਸ ਐਂਟਰੀ ਦੇ ਪੁਆਇੰਟ ਵਿੱਚ ਨਾ ਪੰਜਾਹ ਤੋਂ ਪੱਚੀ ਪੁਆਇੰਟ ਡਿਪੈਂਡ ਕਰਦੇ ਤੁਹਾਡੇ ਗ੍ਰੈਜੂਏਸ਼ਨ ਦੇ, ਠੀਕ ਹੈ ਜੀ।
ਓਕੇ, ਠੀਕ ਹੈ।
ਸੋ ਤੁਹਾਨੂੰ ਇੱਕ ਤਾਂ ਡਬਲਿਊ ਐਸ ਕਰਾ ਕੇ ਉਹਦੇ ਪੁਆਇੰਟ ਮਿਲ ਜਾਣਗੇ।
ਇਹ ਡਬਲਿਊ ਐਸ ਨਹੀਂ ਮੈਨੂੰ ਸ਼ਬਦ ਸ਼ਬਦ
ਇਹ ਹੈਗਾ ਜੀ ਤੁਹਾਡਾ ਮਤਲਬ ਵੈਸ ਕਹਿੰਦੇ ਇਹਨੂੰ। ਇਹ ਤੁਹਾਡੀ ਜਿਹੜੀ ਫੋਰਨ, ਜਿਵੇਂ Canada government Indian government Indian institutes ਤੋਂ ਤੁਹਾਡੀ ਡਿਗਰੀਆਂ ਮੰਗਾਉਂਦੀ ਹੈ ਤੇ ਵੈਰੀ ਗ੍ਰੇਡੇਸ਼ਨ ਕਰ, ਹਾਂਜੀ, ਬੇਸਿਕਲੀ ਇਹ ਪ੍ਰਾਈਵੇਟ ਕੰਪਨੀ ਹੈ, ਉਹਦਾ ਨਾਮ ਹੈ ਵੈਸ।
ਅੱਛਾ, ਵੈਸ। ਹੂੰ ਗ੍ਰੇਡੇਸ਼ਨ ਗ੍ਰੇਡੇਸ਼ਨ ਕਰਦੀ ਹੈ। ਓਕੇ, ਅੱਛਾ, ਵੈਸੇ ਉਹ ਗ੍ਰੇਡੇਸ਼ਨ ਕਰਦੀ ਹੈ, ਐਵੈਲੂਏਸ਼ਨ ਵੀ ਕਹਿ ਸਕਦੇ ਹਾਂ, ਐਵੈਲੂਏਸ਼ਨ ਕਹਿ ਸਕਦੇ ਹਾਂ, ਹੈ ਨਾ?
ਉਹ ਗ੍ਰੇਡੇਸ਼ਨ ਕਰਦੀ ਹੈ ਜੀ, ਵੈਲਿਡ ਕਰਦੀ ਹੈ, ਬਿਲਕੁਲ ਐਵੈਲੂਏਸ਼ਨ, ਹਾਂਜੀ,
ਸੋ ਕਬੀਰ, ਆਪਾਂ ਮੇਰੇ ਖਿਆਲ ਦੋ ਕੁ ਮਿੰਟਾਂ 'ਚ ਪਹੁੰਚ ਜਾਂਗੇ, ਹੈ ਨਾ? ਹੋਰ ਅੱਛਾ, ਕੋਈ ਗੱਲ ਜਿਹੜੀ ਤੁਸੀਂ ਮੈਂ ਪੁੱਛਣੀ ਰਹਿ ਗਿਆ ਹੋਵਾਂ ਅਤੇ ਤੁਸੀਂ ਮੈਨੂੰ ਦੱਸਣੀ ਚਾਹੁੰਦੇ ਹੋਵੋ, ਇਹਦੇ ਲਈ ਬੈਂਡ ਕਿੰਨੇ ਚਾਹੀਦੇ ਨੇ?
ਐਗਜ਼ੈਕਟਲੀ।
ਜੇ ਇਹ ਪਰ ਬੈਂਡ ਤਾਂ ਮੇਰੇ ਖਿਆਲ ਜਦੋਂ ਹੋਟਲ ਚਾਰ ਸਾਲ ਦਾ ਡਿਗਰੀ ਕਰ ਲਈ ਤਾਂ ਉਹਦੇ 'ਚ ਕੋਈ ਬੈਂਡ ਦੀ ਵੀ ਕੋਈ ਛੋਟ ਮਿਲਦੀ ਹੈ ਕਿ ਨਹੀਂ?
ਨਹੀਂ, ਛੂਟ ਕੋਈ ਨਹੀਂ ਮਿਲਦੀ ਜੀ।
ਮਿਨੀਮਮ ਕਿੰਨੇ ਚਾਹੀਦੇ ਆ ਜੇ ਤੁਸੀਂ successful life hotel institute of management ਤੋਂ ਡਿਪਲੋਮਾ ਕਰਕੇ? ਛੇ ਜਾਂ ਸੱਤ?
ਮੈਂ ਤਾਂ ਸੱਤ ਕਹੂੰਗਾ ਐਟਲੀਸਟ ਜੀ, ਸੱਤ ਓਵਰਆਲ ਆ ਜਾਣ ਬੱਚੇ ਦੇ।
ਹਾਂ, ਸੱਤ ਕਹੋਗੇ ਤੁਸੀਂ। ਅੱਛਾ, ਨਰਸਿੰਗ, ਜਿਹੜੇ ਬੱਚੇ ਨਰਸਿੰਗ ਨਹੀਂ ਕਰਨਾ ਚਾਹੁੰਦੇ,
ਨਹੀਂ, ਨਰਸਿੰਗ ਦਾ ਜੀ ਬਹੁਤ ਸਕੋਪ ਹੈ, ਮਤਲਬ
ਨਹੀਂ ਜਿਹੜੇ ਨਹੀਂ ਕਰਨਾ ਚਾਹੁੰਦੇ, ਉਹ ਹੋਟਲ ਮੈਨੇਜਮੈਂਟ ਦੇ ਵਿੱਚ ਉਹਨਾਂ ਦਾ ਸੈਲਰੀ ਦਾ ਪੈਕੇਜ ਦਾ ਕੋਈ ਫਰਕ ਹੈ ਕਿ ਸੇਮ ਹੈ?
ਨਰਸਿੰਗ ਤੇ ਹੋਟਲ ਮੈਨੇਜਮੈਂਟ ਦਾ ਫਰਕ ਹੈ ਜੀ,
ਹਾਂ, ਕਿੰਨਾ ਕੁ?
ਹੈਗਾ ਫਰਕ, ਮਤਲਬ ਇੱਦਾਂ ਨਹੀਂ ਹੈ ਕਿ ਫਰਕ ਨਹੀਂ ਹੈਗਾ, ਬਟ
ਨਹੀਂ, ਉਹਦੇ 'ਚ ਉਹਦੇ 'ਚ ਬੱਚਿਆਂ ਨੂੰ ਕਈ ਵਾਰੀ ਹੁੰਦਾ ਵੀ ਉਹ ਬੱਚਾ ਕਹਿੰਦਾ ਮੈਂ ਸਾਇੰਸ ਨਹੀਂ ਪੜ੍ਹਿਆ।
ਨਰਸਿੰਗ 'ਚ ਹਾਂਜੀ
ਹਾਂ, ਕਿਉਂਕਿ ਬੱਚਾ ਤਾਂ ਸਾਇੰਸ ਵਾਲਾ ਹੀ ਆਊਗਾ ਨਾ ਜੀ, ਅਤੇ ਹੋਟਲ ਮੈਨੇਜਮੈਂਟ ਦੇ ਮੇਰੇ ਕੋਲ ਸਿੰਪਲ ਪਲੱਸ ਟੂ ਵਾਲਾ ਅਪੀਅਰ ਹੋ ਸਕਦਾ।
ਹਾਂਜੀ ਸਿੰਪਲ ਪਲੱਸ ਟੂ ਵਾਲਾ ਵੀ ਕਰ ਸਕਦਾ ਜੀ। ਤੁਸੀਂ ਮੰਨੋਗੇ ਨਹੀਂ, ਮੇਰੇ ਕਾਲਜ ਵਿੱਚ ਸਾਇੰਸ ਵਾਲੇ ਵੀ ਸੀਗੇ, ਮੈਡੀਕਲ ਡਰੋਪ ਆਊਟ ਬੱਚੇ, ਜੋ ਵੀ ਚਲੋ ਉਹਨਾਂ ਦਾ ਐਡਮਿਸ਼ਨ ਨਹੀਂ ਹੋਈ ਕਿਤੇ ਤਾਂ ਕਰਕੇ ਉਹਨਾਂ ਨੇ, ਬਟ ਇੰਟਰਸਟ ਵੀ ਹੁੰਦਾ ਜੀ।
ਹੂੰ ਅੱਛਾ। ਹੂੰ ਹਾਂ, ਨਹੀਂ ਨਹੀਂ, ਚਲੋ ਉਹ ਤਾਂ ਕਈ ਵਾਰੀ ਇੰਟਰਸਟ ਵੀ ਹੁੰਦਾ। ਅੱਛਾ, ਮੁੱਕਦੀ ਗੱਲ ਕਬੀਰ, ਜੇ ਕਿਸੇ ਦਾ ਇੰਟਰਸਟ ਇਹ ਹੈਗਾ ਫੂਡ ਵਾਲੇ ਪਾਸੇ, ਹੋਟਲ ਇੰਡਸਟਰੀ ਦੇ ਵਿੱਚ, ਬੇਕਰੀ ਦੇ ਵਿੱਚ, ਤਾਂ ਫਿਰ ਉਹ ਇੱਧਰ ਨੂੰ ਆਵੇ ਤਾਂ ਉਹਦੇ ਲਈ ਕੈਨੇਡਾ ਦੇ ਦਰਵਾਜ਼ੇ?
ਬਸ ਮੈਂ ਇੱਕ ਲਾਸਟ ਗੱਲ ਕਰਾਂਗਾ ਤੁਹਾਡੇ ਨਾਲ।
ਹਾਂ, ਬਿਲਕੁਲ।
ਮੇਰੇ ਫਰੈਂਡ ਸਰਕਲ 'ਚ ਜੀ ਲੋਕੇ ਹੈਗੇ ਆ ਜਿਹੜੇ ਪੰਜ ਤੋਂ ਛੇ ਬੰਦੇ ਜਿਨ੍ਹਾਂ ਨੇ ਆਪਣੇ ਫੂਡ ਟਰੱਕ ਖੋਲ੍ਹ ਲਏ ਇੱਥੇ ਆ ਕੇ।
ਹੂੰ ਉਹ ਗੁੱਡ।
ਹੋਟਲ ਮੈਨੇਜਮੈਂਟ ਕੀਤੀ ਸੀ ਉਹਨਾਂ ਨੇ, ਬਟ ਉਹਨਾਂ ਨੇ ਉੱਥੇ ਕੰਮ ਜ਼ਰੂਰ ਸਿੱਖਿਆ।
ਹੂੰ ਹੂੰ
ਫਾਈਵ ਸਟਾਰ ਵਿੱਚ ਰਹਿ ਕੇ ਉਹਨਾਂ ਨੇ ਨਵੀਆਂ ਨਵੀਆਂ ਡਿਸ਼ਿਜ਼, ਨਵੀਂ ਨਵੀਆਂ ਡਰਿੰਕਸ ਉਹ ਸਿੱਖੀਆਂ ਅਤੇ ਉਹਨਾਂ ਨੇ ਆਪਣਾ ਸੈਟਅਪ ਕੀਤਾ।
ਹੂੰ ਹੂੰ
ਜ਼ਰੂਰ ਉਹਨਾਂ ਨੂੰ ਚਾਰ ਸਾਲ ਲੱਗੇ, ਪੰਜ ਸਾਲ ਲੱਗੇ ਉਹ ਪੈਸੇ ਜੋੜਨ ਲਈ।
ਹੂੰ ਹੂੰ ਹੂੰ
ਉਹਨਾਂ ਨੇ ਕਿਤੋਂ ਲੋਨ ਨਹੀਂ ਲਿਆ, ਪੈਸੇ ਜੋੜਨ ਲਈ ਉਹਨਾਂ ਨੇ ਫੂਡ ਟਰੱਕ ਸੈਟਅਪ ਕੀਤਾ।
ਹੂੰ
ਹੁਣ at least they are mind free ਕਿ ਉਹਨਾਂ ਨੂੰ ਕੋਈ ਜੋਬ ਤੋਂ ਕੱਢ ਦੇਗਾ, ਲੇ ਓਵਰ ਆ ਜਾਏਗਾ, ਲੇ ਆਫ ਆ ਜਾਏਗਾ, ਕਿਉਂਕਿ ਜੀ ਰੋਟੀ ਤਾਂ ਲੋਕਾਂ ਨੇ ਖਾਣੀ ਹੈ।
ਹੂੰ
ਸੋ ਉਹਨਾਂ ਹਾਂ, ਕੋਵਿਡ 'ਚ ਵੀ ਰੋਟੀ ਖਾਧੀ ਹੈ ਲੋਕ, ਸੋ ਆਪਣੇ ਵੱਲੋਂ ਉਹਨਾਂ ਨੇ ਸਹੀ ਕਰ ਲਿਆ ਕੰਮ।
ਬਿਲਕੁਲ, ਕੋਵਿਡ 'ਚ ਵੀ ਕੋਵਿਡ 'ਚ ਵੀ ਰੋਟੀ ਖਾਧੀ ਲੋਕਾਂ ਨੇ। ਹਾਂ, ਸਹੀ ਹੈ।
ਸੋ ਸਾਡੀ ਨਾ ਰਾਈਡ ਰਹਿ ਗਈ ਇੱਕ ਮਿੰਟ, ਅਤੇ ਇੱਧਰੋਂ ਮੈਂ ਕਿਹਾ ਹੁਣ ਇਹਨੂੰ ਕਬੀਰ ਦਾ ਟਾਈਮ ਨਾ ਵੇਸਟ ਕਰੀਏ, ਕਿਉਂਕਿ ਇਹ ਵੀ ਕਹਿੰਦਾ ਕਿ ਮੈਂ ਕੰਮ ਦੇ ਪੈਸੇ ਲੈਂਦਾ ਅਤੇ ਕੰਮ ਦੇ ਪੈਸੇ ਦਿੰਦਾ। ਸੋ ਆਪਾਂ ਕੰਮ ਦੀ ਗੱਲ ਜਿਹੜੀ ਹੈ ਉਹ ਕਬੀਰ ਨਾਲ ਕਰ ਲਈ ਹੈ। ਸੋ thank you Kabir, ਬਹੁਤ ਅੱਛਾ ਲੱਗਿਆ ਮੈਨੂੰ ਜਾਣਕਾਰੀ ਦੇ ਕੇ ਤੁਹਾਡੇ ਲੈ ਕੇ।
Thank you ਭਾਜੀ, ਨੋ
ਸੋ ਜੇ ਤੁਹਾਡਾ ਬੱਚਾ Indian Institute of Hotel Management, ਯਾਨੀ ਕਹਿਣ ਦਾ ਭਾਵ ਇਹ ਹੈ ਵੀ ਨਰਸਿੰਗ ਨਹੀਂ ਕਰਨਾ ਚਾਹੁੰਦਾ, ਤਾਂ ਆਪਣਾ ਬਠਿੰਡੇ ਹੈਗਾ ਇੱਕ ਇੰਸਟੀਚਿਊਟ, ਉੱਥੇ ਦਾਖਲਾ ਲੈ ਕੇ ਅਤੇ ਉਹਦੇ ਲਈ ਕੈਨੇਡਾ ਦੇ ਦਰਵਾਜ਼ੇ ਬੜੀ ਜਲਦੀ ਖੁੱਲ੍ਹੇ ਹੈ ਅਤੇ ਟਰੈਵਲ ਏਜੰਟਾਂ ਦੇ ਚੱਕਰ ਦੇ ਵਿੱਚ ਨਾ ਪਿਆ ਜਾਵੇ ਤਾਂ ਮੈਨੂੰ ਲੱਗਦਾ ਜ਼ਿਆਦਾ ਬੈਟਰ ਹੈਗਾ। ਸੋ ਅਸੀਂ ਪਹੁੰਚ ਵੀ ਗਏ ਹਾਂ ਬਰਾੜ ਸਾਹਿਬ ਦੇ, ਆਪਣੇ ਸ਼ੰਮਾ ਜੀ ਸੰਧੂ ਸਾਹਿਬ ਦੇ ਘਰ, ਅਤੇ ਉਹਨਾਂ ਦੇ ਘਰ ਅੱਜ ਇੱਕ ਪਾਰਟੀ ਰੱਖੀ ਹੈ ਛੋਟੀ ਜਿਹੀ, ਅਤੇ ਮੈਂ ਹੋ ਗਿਆ ਲੇਟ, ਅਤੇ ਇਸ ਕਰਕੇ ਕਬੀਰ ਜੀ ਨੂੰ ਮੈਂ ਬੇਨਤੀ ਕੀਤੀ ਕਿ ਮੈਂ ਕਿਹਾ ਜੀ ਮੈਨੂੰ ਨਾ ਤੁਸੀਂ ਛੱਡ ਕੇ ਆਓ, ਜੇ ਰੱਬ ਭਲਾ ਕਰੇ ਤਾਂ। ਨੰਬਰ ਕਿਹੜਾ ਹੈਗਾ?
Fifty four.
Fifty four ਲੱਗ ਗਈ ਹੈ।
ਹਾਂਜੀ,
ਮੈਨੂੰ ਇੱਕ ਤਾਂ ਪਿੰਨ ਜਿਹਾ ਲਾਉਣਾ ਪੈਣਾ ਅਤੇ ਅਸੀਂ ਪਹੁੰਚਣ ਵਾਲੇ ਹੀ ਹਾਂ ਜੀ। ਆਹ ਦੇਖੋ, ਕਈ ਗੱਲਾਂ ਕਰਨੀਆਂ ਸੀਗੀਆਂ ਹੋਰ, ਅਤੇ ਅਸੀਂ ਪਹੁੰਚ ਚੁੱਕੇ ਹਾਂ। ਲੱਗਦਾ ਹੈ ਅਸੀਂ ਪਹੁੰਚ ਗਏ ਹਾਂ ਸਹੀ ਜਗ੍ਹਾ ਦੇ ਉੱਤੇ।
ਬੈਠੇ ਬਰਾੜ ਸਾਹਿਬ।
ਆਹ ਬਰਾੜ ਸਾਹਿਬ ਵੀ ਬੈਠੇ ਆ, ਅਤੇ ਹੁਣ ਆਹ ਇੱਕ ਮਿੰਟ ਮੈਨੂੰ ਤਾਰ ਜੇ ਕੱਢਦੇ ਹੋ ਤਾਂ ਬੜਾ ਹੀ ਤੁਹਾਡੀ ਮਿਹਰਬਾਨੀ ਹੋਊਗੀ। ਆਹ ਬੈਲਟ ਜਿਹੀ ਵੀ ਲਾਉਣੀ ਪੈਣੀ ਹੈ ਮੈਨੂੰ ਲੱਗਦਾ, ਮੈਂ ਗਲਤੀ ਨਾਲ ਲਾ ਤਾਂ ਲਈ ਹੈ। ਇੱਕ ਮੇਰਾ ਬੈਗ ਸੀਗਾ ਛੋਟਾ ਜਿਹਾ, ਅਤੇ ਇੱਕ ਮੈਂ ਬਰਾੜ ਸਾਹਿਬ ਨੂੰ ਮਿਲਣਾ ਅਤੇ ਸਤਿ ਸ਼੍ਰੀ ਅਕਾਲ ਬੁਲਾਉਣਾ। ਲਓ ਜੀ, ਅਸੀਂ ਪਹੁੰਚ ਗਏ ਹਾਂ। ਮੈਂ ਇੱਕ ਮਿੰਟ ਜੀ, ਬਸ ਇੱਕੋ ਸੈਕਿੰਡ। ਸੋ ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮਾਫੀ, ਮੈਂ ਸਾਰਿਆਂ ਤੋਂ ਮਾਫੀ ਮੰਗਦਾ। ਅੱਜ ਨਵੀਂ ਪਾਰਟੀ ਸਾਡੀ ਸ਼ੰਮਾ ਜੀ ਦੇ ਘਰ। ਸੰਧੂ ਸਾਹਿਬ, ਬਰਾੜ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ?
ਠੀਕ ਠਾਕ ਜੀ? ਸਰਦਾਰ ਗੁਰਵਿੰਦਰ ਸਿੰਘ ਬਰਾੜ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਸੌਰੀ, ਪਹਿਲਾਂ ਤਾਂ ਮੈਂ ਇੱਕ ਜਾਣਕਾਰੀ ਹੋਰ ਦੇਣੀ ਸੀ। ਸਤਿ ਸ਼੍ਰੀ ਅਕਾਲ, ਸੌਰੀ ਜੀ, ਪਹਿਲਾਂ ਤਾਂ ਮਾਫੀ ਚਾਹੁੰਦਾ। ਸਤਿ ਸ਼੍ਰੀ ਅਕਾਲ ਜੀ। ਆਪਾਂ ਬਸ ਇੱਕ ਮਿੰਟ ਜੀ ਲਾਸਟ ਕਰਨਾ ਖਤਮ। ਆਪਣਾ ਸੰਧੂ ਸਾਹਿਬ, ਹਾਂ, ਮੈਂ ਨਾ ਮੈਨੂੰ ਹੁਣ ਤੁਸੀਂ ਮੁਕਤਸਰ ਦੀ ਦੂਜੀ ਕਿਸ਼ਤ ਦੱਸੋ ਵੀ ਮੈਨੂੰ ਤਾਂ ਤੁਹਾਡਾ ਪਛਾਣ ਹੋਣ ਆਈ ਹੈ ਮਲੋਟ ਰੋਡ 'ਤੇ।
ਹਾਂਜੀ ਹਾਂਜੀ। ਹਾਂਜੀ, ਠੀਕ ਹੈ ਜੀ, ਠੀਕ ਹੈ।
ਬਰਾੜ ਆਪਣਾ ਇੱਧਰ ਆਇਓ ਮਾੜਾ ਜਿਹਾ।
ਹਾਂਜੀ ਹਾਂਜੀ।
ਤੁਹਾਨੂੰ ਪਛਾਣ ਆ ਗਈ ਸੀ ਜੇ ਤੁਸੀਂ ਪਹਿਲੀ ਵਾਰੀ ਕੈਨੇਡਾ ਕੈਨੇਡਾ ਆਏ ਸੀ ਸ਼ੰਮਾ ਜੀ ਦੀ?
ਸ਼ੰਮੇ ਦੀ, ਹਾਂ, ਪਛਾਣ ਤਾਂ ਆਈ ਜਾਂਦੀ ਹੈ ਜੀ।
ਅੱਛਾ ਅੱਛਾ
ਇਹ ਮੈਨੂੰ ਮਿਲਿਆ ਉਸ ਰਾਜ ਵੜਿੰਗ ਦੇ ਵਿਆਹ ਤੇ ਪਹਿਲੀ ਵਾਰੀ।
ਅੱਛਾ ਅੱਛਾ। ਅਤੇ ਇਹ ਦੂਜੀ ਪਾਰਟੀ ਨੰਬਰ ਦੋ।
ਹਾਂ ਕੰਮ।
ਹਾਂਜੀ ਸਾਹਿਬ, ਬੋਲੋ।
ਚਲੋ ਬਰਾੜ ਸਾਹਿਬ, ਕਿਵੇਂ ਲੱਗਿਆ?
ਮੈਂ ਤੈਨੂੰ ਪਤਾ ਹੀ ਹੈ
ਕੌਣ, ਕੈਨੇਡਾ ਕਿ ਸ਼ਮਾ?
ਨਹੀਂ, ਦੋਨੇ ਗੱਲਾਂ,
ਨਹੀਂ ਨਹੀਂ, ਕੁਐਸਚਨ ਕੀ ਹੈ ਕਿ ਵੀ ਕੀ ਵਧੀਆ ਲੱਗਾ, ਕੈਨੇਡਾ ਕਿ
ਕੈਨੇਡਾ ਕੇ ਜੰਮਾ ਕੇ ਸਭ ਕੁਝ।
ਦੋਨੇ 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 ਕੰਮ।
ਸ਼ਮਾ?
ਅਸੀਂ ਹੁਣ ਨਾ ਪਤਾ ਕੀ ਹੈ, ਅਹ ਬੇਟਾ ਜੀ, ਹੁਣ ਮੈਂ ਤੇ ਬਾਈ ਜੀ ਤਾਂ ਬਹੁਤ ਪਹਿਲਾਂ ਦੇ ਆਏ ਆ, ਮੈਂ ਤੇ ਨੀਟਾ ਇਕੱਠੇ ਹੀ ਆਏ ਆ ਆਲਮੋਸਟ,
ਹਾਂਜੀ ਹਾਂਜੀ,
ਤੇ ਅਸੀਂ ਇਕੱਠੇ ਹੀ ਰਹੇ ਹਾਂ।
ਤੇ ਇਕੱਠੇ ਹੀ ਰਹੇ ਅਸੀਂ ਬੇਸਮੈਂਟ ਦੇ।
ਠੀਕ ਹੈ।
ਜ਼ੀਰੋ ਤੋਂ ਸਟਾਰਟ ਕੀਤਾ ਇਕੱਠੇ।
ਕਬੀਰ ਸਾਨੂੰ ਛੱਡ ਕੇ ਆ, ਕਬੀਰ ਇਹ ਚੰਡੀਗੜ੍ਹ ਤੋਂ ਹੈ ਅਤੇ ਇਹ ਆਪਣੇ ਅਜੇ ਵੀਰ ਜੀ ਨੇ ਭੇਜਿਆ।
ਠੀਕ ਹੈ ਜੀ, ਆਓ ਬਾਈ ਜੀ,
ਹਾਂਜੀ ਹਾਂਜੀ।
ਇਹ Indian Institute of HotelManagement ਸ਼ਿਮਲੇ ਤੋਂ ਇਹਨੇ ਕੀਤੀ। ਮੈਂ ਇਹਨੂੰ ਪੁੱਛ ਲਿਆ ਸੀਗਾ ਵੀ ਇਹ ਕਹਿੰਦਾ ਵੀ ਬੈਸਟ ਇੰਡਸਟਰੀ ਜਿਹੜੀ ਆ ਉਹ ਹੋਟਲ ਇੰਡਸਟਰੀ ਦੇ ਕੋਰਸ ਹੈ।
ਠੀਕ ਹੈ, ਠੀਕ ਹੈ।
ਮੈਂ ਕਿਹਾ ਸੀ ਵੀ ਜਿਹੜੇ ਏਜੰਟ ਹੁਣ ਧੱਕੇ ਨਾਲ ਜਵਾਕਾਂ ਨੂੰ ਚੜ੍ਹਾਈ ਜਾਂਦੇ, ਥੋੜ੍ਹਾ ਜਿਹਾ ਉਹਨਾਂ ਤੋਂ ਬਚਾ ਰੱਖੀਏ। So thank you Kabir.
Thank you ਜੀ।
ਓਕੇ, ਸੋ ਇਹ ਮੁਕਤਸਰੀਆਂ ਦੀ ਸੈਕਿੰਡ ਪਾਰਟੀ ਸ਼ਮਾ ਜੀ ਦੇ ਘਰ, ਤੇ ਇੱਕ ਅਗਲੀ ਪਾਰਟੀ ਦੇ ਫਿਰ ਮਿਲਦੇ ਆ।